ਭਾਰਤ ਪਾਕ ਦੇ ਵਿਵਾਦਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਡਰ ਵਾ ਤੇ ਇਸ ਵਕਤ ਡੇਲੀ ਪੋਸਟ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੈ, ਬਾਰਡਰ ਦੇ ਨਾਲ ਲੱਗਦੇ ਹੋਏ ਪਿੰਡਾਂ ਦੀਆਂ ਤਸਵੀਰਾਂ ਨੇ ਤੇ ਮਹਿਜ ਫੈਂਸਿੰਗ ਜਿਹੜੀ ਹੈ ਸਿਰਫ ਤੇ ਸਿਰਫ 100 ਮੀਟਰ ਦੀ ਦੂਰੀ ਵਿੱਚ, ਤੁਹਾਨੂੰ ਦੱਸ ਦਈਏ 100 ਮੀਟਰ ਦੀ ਦੂਰੀ ਦੇ ਵਿੱਚ ਇਸ ਵਕਤ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾਈਆਂ ਜਾ ਰਹੀਆਂ ਨੇ। ਤੇ Mulanpur ਇਹ ਪਿੰਡ ਵਾ ਜਿੱਥੇ ਡੇਲੀ ਪੋਸਟ ਟੀਮ ਜਿਹੜੀ ਹੈ ਪੁੱਜੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਭਾਰਤ ਸਰਕਾਰ ਵੱਲੋਂ ਜਵਾਬ ਦਿੱਤਾ ਗਿਆ, ਮੂੰਹ ਤੋੜ ਜਵਾਬ ਦਿੱਤਾ ਗਿਆ ਜਿਹੜਾ Pakistan ਨੂੰ, ਲੋਕ ਕਹਿੰਦੇ ਨੇ ਕਿ ਉਹ ਸ਼ਲਾਘਾਯੋਗ ਜਿਹੜਾ ਕਦਮ ਚੁੱਕਿਆ ਮੋਦੀ ਸਰਕਾਰ ਵੱਲੋਂ, ਬਹੁਤ ਹੀ ਵਧੀਆ ਕਦਮ ਹੈ। ਤੇ ਲੋਕ ਜਿਹੜੇ ਜੁੜੇ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਲੋਕ ਕਾਫੀ ਜਿਹੜੇ ਲਾਗੇ ਦੇ ਪਿੰਡ ਦੇ ਨੇ, ਜਦੋਂ ਇਸ ਤਰ੍ਹਾਂ ਦਾ ਕੋਈ ਮਾਹੌਲ ਹੁੰਦਾ ਵਾ ਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਪਰ ਇਸ ਵਕਤ ਡਰ ਦਾ ਮਾਹੌਲ ਨਹੀਂ ਨਜ਼ਰ ਆ ਰਿਹਾ। ਲੋਕ ਕਹਿ ਰਹੇ ਨੇ ਕਿ ਅਸੀਂ ਫੌਜ ਦੇ ਨਾਲ ਖੜੇ ਹਾਂ, ਅਸੀਂ ਮੋਦੀ ਸਰਕਾਰ ਦੇ ਨਾਲ ਖੜੇ ਹਾਂ। ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਕੀ ਨਾਮ ਤੁਹਾਡਾ?
ਜਸਬੀਰ ਸਿੰਘ।
ਜਸਬੀਰ ਜੀ, ਕੀ ਮਾਹੌਲ ਹੈ ਪਿੰਡ ਦਾ ਇਸ ਵੇਲੇ?
ਮਾਹੌਲ ਤਾਂ ਠੀਕ ਹੈ ਜੀ।
ਤੁਹਾਨੂੰ ਕਿਹਾ ਗਿਆ ਖਾਲੀ ਕਰਨ ਵਾਸਤੇ ਕੁਛ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ?
ਨਹੀਂ ਨਹੀਂ, ਕੋਈ ਨਹੀਂ ਕਿਹਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਰਾਜ ਸਿੰਘ ਜੀ।
ਕੀ ਲੱਗਦਾ ਵਾ ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜਾ ਕਦਮ ਚੁੱਕਿਆ ਗਿਆ ਵਾ?
ਬਹੁਤ ਹੀ ਜੋ ਮੋਦੀ ਸਾਹਿਬ ਨੇ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ। ਜੋ ਸਾਡੇ ਦੇਸ਼ ਦੀ ਤਰਫ ਇਹੋ ਜਿਹੀ ਆਣ ਕੇ ਗਲਤ ਗਤੀਵਿਧੀਆਂ ਕਰਦਾ ਹੈ, ਇਹ ਮੋਦੀ ਸਾਹਿਬ ਉਹਨੂੰ ਬਖਸ਼ਣਗੇ ਨਹੀਂ। ਉਹਨਾਂ ਨੇ ਸਾਡੇ ਸੈਨਿਕ ਸ਼ਹੀਦ ਕੀਤੇ ਆ, ਮੋਦੀ ਸਾਹਿਬ ਨੇ ਉਹਨਾਂ ਨੂੰ ਜਵਾਬ ਦਿੱਤਾ ਹੈ, ਬਹੁਤ ਹੀ ਵਧੀਆ ਹੈ। ਇਹ ਹੈ ਕਿ ਮਤਲਬ ਇਹੋ ਜਿਹੀ ਕਾਰਵਾਈ ਜੇ ਉਹ ਅੱਗੇ ਕਰੇਗਾ ਤਾਂ ਇਹ ਤੋਂ ਵੀ ਜ਼ਿਆਦਾ ਉਹਨੂੰ ਕਰਾਰਾ ਜਵਾਬ ਦਿੱਤਾ ਜਾਏਗਾ। Pakistan ਨੂੰ ਇਹ ਹੈ ਕਿ ਆਪਣੀ ਧਰਤੀ ਤੋਂ ਇਹ ਅੱਤਵਾਦੀ ਗਤੀਵਿਧੀਆਂ ਇਹਨਾਂ ਨੂੰ ਖਤਮ ਕਰੇ, ਫਿਰ ਇਹ ਇੰਡੀਆ ਉਹਦੇ ਨਾਲ ਗੱਲਬਾਤ ਨਾਲ ਸਹੀ ਆ, ਨਹੀਂ ਤੇ ਬਿਲਕੁਲ ਅਸੀਂ ਉਹਦੇ ਬਰਖਲਾਫ ਆ ਤੇ ਅਸੀਂ ਹਰ ਜਗ੍ਹਾ ਆਪਣੀ ਸੈਨਾ ਦੇ ਨਾਲ ਆ। ਅਸੀਂ ਲੜਾਈ ਲੜ
ਸੋ ਲੋਕ ਸੈਨਾ ਦੇ ਨਾਲ ਵਾ, ਨੌਜਵਾਨ ਪੀੜ੍ਹੀ ਵੀ ਸਾਡੇ ਨਾਲ ਮੌਜੂਦ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ BSF ਦੇ ਜਿਹੜੇ ਜਵਾਨ ਨੇ ਲਗਾਤਾਰ ਆਪਸ ਵਿੱਚ ਉਹਨਾਂ ਨਾਲ ਮਤਭੇੜ ਹੋ ਰਹੀ ਹੈ, ਇਸ ਤਰ੍ਹਾਂ ਦੇ ਮਾਹੌਲ ਵਿੱਚ ਜੇ ਤੁਹਾਨੂੰ ਇਸ ਤਰ੍ਹਾਂ ਦਾ ਮੌਕਾ ਮਿਲੇ ਉੱਥੇ ਜਾਣ ਦਾ, Pakistan ਦੇ ਨਾਲ ਗੱਲਬਾਤ ਕਰਨ ਦਾ, ਲੜਨ ਦਾ ਮੌਕਾ ਮਿਲੇ, ਕੀ ਤੁਸੀਂ ਸਰਕਾਰ ਦੇ ਨਾਲ ਖੜੇ ਜੇ?
ਹਾਂਜੀ ਜੀ, ਜ਼ਰੂਰ ਖੜਾਂਗੇ ਜੀ। ਅਸੀਂ ਜ਼ਰੂਰ ਲੜਨ ਲਈ ਤਿਆਰ ਹਾਂ ਉਹਨਾਂ ਨਾਲ, ਕੋਈ ਮੌਕਾ ਮਿਲੇ ਸਾਨੂੰ। ਹਾਂਜੀ, ਬਸ ਜੀ।
ਕੀ ਕਹਿੰਦੇ ਤੁਸੀਂ? ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ।
ਕੀ ਜੇ ਸਰਕਾਰ ਵੱਲੋਂ ਤੁਹਾਨੂੰ ਮੌਕਾ ਮਿਲੇ ਵੀ ਫੌਜ ਵਿੱਚ ਭਰਤੀ ਹੋ ਕੇ ਮੱਥਾ ਲਾਣਾ ਵਾ ਤੇ ਲਾ ਸਕੋਗੇ?
ਹਾਂਜੀ, ਜ਼ਰੂਰ ਲਾਵਾਂਗੇ। ਮੇਰੀ ਇੱਛਾ ਆਰਮੀ ਦੀ ਫੌਜ 'ਚ ਹੋਣ ਦੀ ਭਰਤੀ, ਅਤੇ ਮੈਂ ਇਸ ਕਰਕੇ ਆਰਮੀ ਦੀ ਫੌਜ 'ਚ ਭਰਤੀ ਹੋਵਾਂਗੇ ਜ਼ਰੂਰ ਅਤੇ ਡਟ ਕੇ ਮੁਕਾਬਲਾ ਕਰਾਂਗੇ ਉਹਨਾਂ ਨਾਲ।
ਸੋ ਲੋਕ ਵੀ ਜਿਹੜੇ ਨੌਜਵਾਨ ਪੀੜ੍ਹੀ ਵਾ ਉਹਨਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਉਹਨਾਂ ਦਾ ਕਹਿਣਾ ਵਾ ਕਿ ਜੇਕਰ ਸਰਕਾਰ ਸਾਨੂੰ ਵੀ ਮੌਕਾ ਦੇਵੇ ਤੇ ਆਪਾਂ ਵੱਧ ਚੜ੍ਹ ਕੇ ਅੱਗੇ ਜਾਵਾਂਗੇ। ਗੱਲਬਾਤ ਹੋਰ ਵੀ ਲੋਕਾਂ ਨਾਲ ਕਰ ਲੈਣੇ। ਕੀ ਨਾਮ ਤੁਹਾਡਾ?
ਬਲਦੇਵ ਸਿੰਘ ਜੀ।
ਬਲਦੇਵ ਜੀ, ਇਸ ਵੇਲੇ ਪਿੰਡ ਦਾ ਕੀ ਮਾਹੌਲ ਹੈ?
ਮਾਹੌਲ ਤੇ ਜੀ ਤਣਾ ਤਣੀ ਤੇ ਹੈ ਆ। ਜਦੋਂ ਪਿੱਛੋਂ ਗੱਲਾਂ ਸੁਣਦੇ, ਜਦੋਂ ਟੀਵੀ ਵੇਖਣ ਡਏ ਆ ਸਰ, ਮਤਲਬ ਬਾਕੀ ਉਹਨਾਂ ਨੇ ਸਾਡੇ ਸੈਨਿਕ ਮਾਰੇ ਆ, ਆਹਾਂ ਹੁਣ ਬਦਲਾ ਲਿਆ ਆ।
ਤੇ ਬਾਕੀ ਚਲੋ ਇਹ ਸੁਣ ਡਏ, ਬਾਕੀ ਜਾਣਾ ਤੁਹਾਨੂੰ ਪਤਾ ਹੀ, ਉੱਜੜ ਕੇ ਜਾਣਾ ਤੇ ਬੜਾ ਮੁਸ਼ਕਲ ਆ। ਹਾਂਜੀ।
ਪਹਿਲਾਂ ਵੀ ਜਿਹੜੀਆਂ ਜੰਗਾਂ ਲੱਗੀਆਂ ਉਦੋਂ ਪਿੰਡ ਤੁਹਾਨੂੰ ਖਾਲੀ ਕਰਨ ਵਾਸਤੇ ਕਿਹਾ ਜਾਂਦਾ ਸੀ, ਤੇ ਹੁਣ ਕੋਈ ਇਸ ਤਰ੍ਹਾਂ ਦਾ ਕੋਈ ਮਾਹੌਲ ਹੈ?
ਹਜੇ ਤੱਕ ਤੇ ਆਇਆ ਨਹੀਂ ਜੀ ਅਫਵਾਹਾਂ। ਚਲੋ ਠੀਕ ਹੈ, ਮਗਰੋਂ ਸੁਣ ਡਏ ਵੀ ਤੁਹਾਨੂੰ ਜਾਣਾ ਪੈਣਾ। ਚਲੋ ਆਪ ਵੀ ਅਖਬਾਰ ਪੜ੍ਹਦੇ ਹਾਂ, ਜਿਸ ਤਰ੍ਹਾਂ ਅਜੇ ਤੱਕ ਤੇ ਕੋਈ ਠੀਕ ਹੈ ਲੱਗਣ ਡਿਆ। ਬਾਕੀ ਆ ਕਿ ਜਾਵਾਂਗੇ ਕਿੱਥੇ ਆ ਕਿ ਉਹ ਗੱਲਾਂ ਨਹੀਂ ਰਹੀਆਂ ਜੀ ਪਹਿਲਾਂ ਵਾਲੀਆਂ ਜਾਣ ਵਾਲੀਆਂ। ਪਹਿਲਾਂ ਕੋਈ ਹੋਰ ਗੱਲ ਸੀ, ਹੁਣ ਮਹਿੰਗਾਈ ਆ, ਕੋਈ ਆਪੋ ਆਪਣੇ ਮਹਾਂ ਜੀ ਪਾਲਦਾ ਤੇ ਤੁਹਾਨੂੰ ਪਤਾ ਕੌਣ ਕਿਸੇ ਨੂੰ ਕੋਈ ਖਵਾਉਂਦਾ ਤੇ ਕੌਣ।
ਸਾਥ ਦੋਗੇ ਜਵਾਨਾਂ ਦਾ ਪੂਰਾ?
ਪੂਰਾ ਜੀ, ਡਟ ਕੇ। ਉਹ ਨਹੀਂ ਗੱਲ, ਭਾਵੇਂ ਹੁਣੇ ਆਖਣ ਤੇ ਹੁਣੇ ਫੜ ਕੇ AK-47 ਚਲਾ ਦਾਂਗੇ, ਕਿਹੜੀ ਗੱਲ ਹੈ ਜੀ।
ਕਿਆ ਬਾਤ ਹੈ। ਲੋਕਾਂ ਦਾ ਕਹਿਣਾ ਵਾ ਕਿ ਪੂਰਾ ਸਾਥ ਦਿੱਤਾ ਜਾਏਗਾ, ਕਿਉਂਕਿ ਲੋਕ ਇੱਕ ਸ਼ਲਾਘਾਯੋਗ ਕਦਮ ਚੁੱਕ ਮੰਨ ਰਹੇ ਨੇ ਸਰਕਾਰਾਂ ਵੱਲੋਂ। ਗੱਲਬਾਤ ਕਰ ਲੈਣੇ ਹੋਰ ਵੀ ਲੋਕਾਂ ਨਾਲ। ਕੀ ਨਾਮ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ।
ਸੁਰਜੀਤ ਜੀ, ਕੀ ਕਹਿਣਾ ਚਾਹੋਗੇ?
ਅਸੀਂ ਜੀ ਪਹਿਲਾਂ ਅਸੀਂ ਤਾਂ ਲੜਾਈ ਮਾੜੀ ਹੁੰਦੀ, ਹਰ ਦੇਸ਼ ਵਾਸਤੇ ਮਾੜੀ ਹੁੰਦੀ ਆ, ਪਰ ਜਦੋਂ ਵੈਰੀ ਮੁੜ ਮੁੜ ਕੇ ਤੰਗ ਕਰੇ ਉਹਨੂੰ ਸਬਕ ਵੀ ਸਿਖਾਉਣਾ ਜ਼ਰੂਰੀ ਆ। ਅਸੀਂ ਆਰਮੀ ਦੇ ਨਾਲ ਬਿਲਕੁਲ ਡਟ ਕੇ ਖੜੇ ਆ, ਉਹਨਾਂ ਨੂੰ ਰਾਸ਼ਨ ਪਾਣੀ ਪਹੁੰਚਾਵਾਂਗੇ, ਜੇ ਹਥਿਆਰ ਵੀ ਦਿੱਤੇ ਜਾਣਗੇ ਅਸੀਂ ਉਹ ਵੀ ਚਲਾਉਣ ਨੂੰ ਤਿਆਰ ਆ, Pakistan ਨਾਲ ਹਰ ਦਮ ਲੜਨ ਨੂੰ ਤਿਆਰ ਆ।
ਮੰਨਦੇ ਜੇ ਕਿ ਬਹੁਤ ਵਧੀਆ ਕਦਮ ਹੈ?
ਬਹੁਤ ਵਧੀਆ ਕਦਮ ਹੈ ਜੀ। ਕਿ ਅਸੀਂ ਸਾਡੇ ਬੱਚੇ ਮਰ ਰਹੇ ਜਿਹੜੇ ਫੌਜ 'ਚ ਜਾ ਰਹੇ ਨੇ, ਅੰਜਾਈ ਮੌਤੇ ਮਰਨ ਦੇ ਨੇ, ਜਿਹੜੇ ਵੀ ਲੜ ਕੇ ਮਰਨੇ ਚਾਹੀਦੇ ਸੀ ਉਹਨਾਂ ਨੂੰ ਚੁੱਪ ਚਪੀਤਿਆਂ ਨੂੰ ਇੱਦਾਂ ਕਰਕੇ ਵਿਸਫੋਟਕ ਨਾਲ ਉਡਾਇਆ ਜਾ ਰਿਹਾ, ਤੇ ਅਸੀਂ ਲੜ ਕੇ ਮਰਨਾ ਚਾਹੁੰਦੇ ਹਾਂ, ਇੱਦਾਂ ਚੁੱਪ ਚਪੀਤੇ ਨਹੀਂ।
ਸੋ ਸਰਕਾਰਾਂ ਵੱਲੋਂ ਬਹੁਤ ਵਧੀਆ ਕਦਮ ਚੁੱਕਿਆ ਗਿਆ, ਸ਼ਲਾਘਾਯੋਗ ਕਦਮ ਹੈ, ਤੇ ਜਿਹੜੇ ਲੱਗਦੇ ਆਸ-ਪਾਸ ਦੇ ਜਿਹੜੇ ਪਿੰਡ ਨੇ ਬਾਰਡਰ ਦੇ ਲਾਗੇ ਚਾਗੇ, ਉਹਨਾਂ ਦਾ ਕਹਿਣਾ ਵਾ ਕਿ ਅਸੀਂ ਨਾਲ ਖੜੇ ਹਾਂ, ਸਰਕਾਰਾਂ ਦੇ ਨਾਲ ਖੜੇ ਹਾਂ। ਜੇਕਰ ਫੌਜ ਦੇ ਵਿੱਚ ਜਾ ਕੇ ਆਪਾਂ ਨੂੰ ਨਾਲ ਮੱਥਾ ਵੀ ਲਾਣਾ ਪਏ ਤੇ ਆਪਾਂ ਮੱਥਾ ਵੀ ਜ਼ਰੂਰ ਲਗਾਵਾਂਗੇ ਤੇ ਰਾਸ਼ਨ ਪਾਣੀ ਲਗਾਤਾਰ ਪਹੁੰਚਾਵਾਂਗੇ ਉਹਨਾਂ ਫੌਜੀਆਂ ਭਰਾਵਾਂ ਨੂੰ ਜਿਹੜੇ ਡਟ ਕੇ ਸਰਹੱਦਾਂ ਉੱਤੇ ਬੈਠੇ ਹੋਏ ਨੇ। ਕੈਮਰਾਮੈਨ ਦੀਪਕ ਬਜਾਜ ਦੇ ਨਾਲ Sukhchain Singh, Daily Post, Attari border, Amritsar.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।